ਅੱਜ ਜਿਹੜਾ ਰੋਸ ਪ੍ਰਦਰਸ਼ਨ ਹੈ, ਜਿਹੜੇ ਕਿ ਬੰਗਲਾਦੇਸ਼ ਵਿੱਚ ਸਾਡੇ ਹਿੰਦੂ ਪਰਿਵਾਰਾਂ ਉੱਤੇ, ਸਾਡੀਆਂ ਮਾਤਾਵਾਂ ਭੈਣਾਂ ਅੱਗੇ ਜਿਹੜਾ ਵੀ ਅਤਿਆਚਾਰ ਹੋ ਰਿਹਾ, ਉਹਦੇ ਅਸੀਂ ਰੋਸ ਦੇ ਵਿੱਚ ਅੱਜ ਇਹ ਰੈਲੀ ਕੱਢ ਰਹੇ ਹਾਂ। ਇਸ ਰੈਲੀ ਦਾ ਅਸੀਂ ਮੈਮੋਰੰਡਮ ਡੀਸੀ ਸਾਹਿਬ ਨੂੰ ਦੇਵਾਂਗੇ। ਰਾਸ਼ਟਰਪਤੀ ਦੇ ਨਾਂ ਤੇ ਮੈਮੋਰੰਡਮ ਹੈ। ਅਸੀਂ ਉੱਥੇ ਸਾਰਿਆਂ ਅੱਗੇ ਬੇਨਤੀ ਹੈ, ਸਾਰੇ ਹਿੰਦੂ ਸਮਾਜ ਅੱਗੇ ਬੇਨਤੀ ਹੈ ਵੀ ਅੱਜ ਦੀ ਡੇਟ 'ਚ ਅਸੀਂ ਇਕੱਠੇ ਹੋ ਕੇ ਇਸ ਕੰਮ ਨੂੰ ਕਰੀਏ ਤਾਂ ਕਿ ਜਿਹੜੇ ਸਾਡੇ ਹਿੰਦੂ ਭਰਾ ਬੰਗਲਾਦੇਸ਼ ਨੇ ਉਹ ਸੁਰੱਖਿਅਤ ਹੋ ਜਾਣ। ਇਹੀ ਮੇਰੀ ਸਭ ਅੱਗੇ ਬੇਨਤੀ ਹੈ ਕਿ ਸਾਰੇ ਹਿੰਦੂ ਇੱਕ ਮੰਚ ਤੇ ਇਕੱਠੇ ਹੋ ਜਾਣ।
ਅੱਜ ਲੁਧਿਆਣਾ ਦੀ ਸਮੂਹ ਰਾਜਨੀਤਿਕ, ਸਮਾਜਿਕ, ਸਨਾਤਨ ਸੰਸਥਾਵਾਂ ਵੱਲੋਂ ਜੋ ਬੰਗਲਾਦੇਸ਼ ਦੇ ਵਿੱਚ ਪਿਛਲੇ ਪੰਜ ਅਗਸਤ ਤੋਂ ਸੱਤਾ ਪਰਿਵਰਤਨ ਤੋਂ ਬਾਅਦ ਇੱਕ ਸੁਯੋਜਿਤ ਤਰੀਕੇ ਦੇ ਨਾਲ ਹਿੰਦੂਆਂ ਉੱਤੇ ਜਿਹੜੇ ਜ਼ੁਲਮ ਕੀਤੇ ਜਾ ਰਹੇ ਆ, ਉਹਨਾਂ ਦੇ ਮਕਾਨ, ਉਹਨਾਂ ਦੀ ਜਾਇਦਾਦ, ਉਹਨਾਂ ਦੇ ਇੰਡਸਟਰੀ ਨੂੰ ਤਬਾਹ ਕੀਤਾ ਜਾ ਰਿਹਾ, ਮੰਦਰਾਂ ਨੂੰ ਸਾੜਿਆ ਜਾ ਰਿਹਾ ਔਰ ਮਾਤਾਵਾਂ ਭੈਣਾਂ ਉੱਤੇ ਜਿਹੜੇ ਜ਼ੁਲਮ ਕੀਤੇ ਜਾ ਰਹੇ ਹੈ, ਉਸ ਨੂੰ ਰੋਕਣ ਵਾਸਤੇ ਇਹ ਸਮੂਹ ਦੇਸ਼ ਦੇ ਵਿੱਚ ਇਹ ਰੋਸ ਪ੍ਰਦਰਸ਼ਨ ਧਰਨੇ ਜਿਹੜੇ ਹੋ ਰਹੇ ਹੈਗੇ ਆ। ਅਸੀਂ ਵੀ ਲੁਧਿਆਣਾ ਦੇ ਵਿੱਚ ਇਹ ਪ੍ਰਦਰਸ਼ਨ ਕਰਦੇ ਹੋਏ ਸਰਕਾਰ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਉਹ ਤੁਰੰਤ ਇਸ ਦੇ ਵਿੱਚ ਦਖਲ ਦੇ ਕੇ ਉੱਥੋਂ ਦੇ ਜੋ ਹਿੰਦੂ ਸਮਾਜ ਹੈ ਉਸ ਦੇ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ।
ਅੱਜ ਦਾ ਜਿਹੜਾ ਰੋਸ ਧਰਸ਼ਨ ਧਰਨਾ ਆ, ਉਹ ਬੰਗਲਾਦੇਸ਼ ਦੇ ਖਿਲਾਫ ਆ, ਜਿਹੜਾ ਕਿ ਅਸੀਂ ਪਿਛਲੇ ਕਈ ਦਿਨਾਂ ਤੋਂ ਦੇਖਦੇ ਪਏ ਆ। ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਮੰਦਰਾਂ ਦੇ ਉੱਤੇ ਬੜੇ ਹੀ ਅੱਗ ਦੇ ਅੱਗ ਦੀ ਭੇਂਟ ਉਹਨਾਂ ਨੂੰ ਕੀਤਾ ਜਾ ਰਿਹਾ ਔਰ ਹਿੰਦੂਆਂ ਦੇ ਉੱਤੇ ਬੜੇ ਅੱਤਿਆਚਾਰ ਕੀਤੇ ਜਾ ਰਹੇ ਨੇ। ਛੋਟੀਆਂ-ਛੋਟੀਆਂ ਬੱਚੀਆਂ ਨੂੰ ਦੇ ਨਾਲ ਬਲਾਤਕਾਰ ਹੋ ਰਹੇ ਨੇ, ਤਾਂ ਪੂਰਾ ਵਿਸ਼ਵ ਮੌਨ ਹੋ ਕੇ ਬੈਠਾ ਆ। ਤਾਂ ਅੱਜ ਅਸੀਂ ਲੁਧਿਆਣਾ ਇਕਾਈ ਵੱਲੋਂ ਸੰਤ ਸਮਾਜ ਦੀ ਅਗਵਾਈ ਦੇ ਹੇਠ ਇੱਕ ਰੋਸ ਪ੍ਰਦਰਸ਼ਨ ਮਾਨਯੋਗ ਰਾਸ਼ਟਰਪਤੀ ਜੀ ਦੇ ਨਾਮ ਇੱਕ ਮੈਮੋਰੰਡਮ ਵੀ ਮੈਮੋਰੰਡਮ ਵੀ ਦੇਵਾਂਗੇ, ਜਿਹੜਾ ਕਿ ਉੱਥੇ ਦੇ ਜਿਹੜੇ ਹਿੰਦੂਆਂ ਦੇ ਉੱਤੇ ਅੱਤਿਆਚਾਰ ਹੋ ਰਹੇ ਨੇ ਉਹ ਬੰਦ ਹੋਣ। ਤਾਂ ਅੱਜ ਅਸੀਂ ਸਾਰਾ ਸਮਾਜ ਇੱਥੇ ਇਕੱਠਾ ਹੋਇਆ।
ਸਰ, ਕਿੱਥੇ ਜਾ ਡੀਸੀ ਸਾਹਿਬ ਨੂੰ ਮਿਲਣ ਜਾ ਰਹੇ ਹੋ?
ਇਹ ਜਿਹੜਾ ਮੈਮੋਰੰਡਮ ਆ, ਇਹ ਮਾਨਯੋਗ ਡੀਸੀ ਸਾਹਿਬ ਨੂੰ ਦੇਵਾਂਗੇ, ਜੋ ਕਿ ਰਾਸ਼ਟਰਪਤੀ ਜੀ ਦੇ ਨਾਮ ਹੋਊਗਾ। ਔਰ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਇਹ ਵੀ ਕਹਾਂਗਾ ਵੀ ਜਿੱਥੇ ਜਿੱਥੇ ਵੀ ਹਿੰਦੂ ਸਮਾਜ ਬੈਠਾ ਆ, ਇਹ ਉੱਥੇ ਦੀਆਂ ਘਟਨਾਵਾਂ ਨੂੰ ਦੇਖ ਰਿਹਾ ਆ, ਉਹ ਆਪਣੇ ਪੱਧਰ ਦੇ ਉੱਤੇ ਆਪਣੇ ਸਮਾਜ ਨੂੰ ਨਾਲ ਲੈ ਕੇ ਜ਼ਰੂਰ ਆਪਣਾ ਰੋਸ ਪ੍ਰਦਰਸ਼ਨ ਕਰਨ, ਜੋ ਕਿ ਸਮਾਜ ਦੇ ਇਸ ਰੋਸ ਪ੍ਰਦਰਸ਼ਨ ਦੇ ਨਾਲ ਕਿਤੇ ਨਾ ਕਿਤੇ ਜਾ ਕੇ ਇੰਟਰਨੈਸ਼ਨਲ ਦਬਾਅ ਵੀ ਬਣੇਗਾ ਔਰ ਸਰਕਾਰ ਇਹਨਾਂ ਦੇ ਉੱਤੇ ਹੋਰ ਨਕੇਲ ਕੱਸਣ ਦੀ ਕੋਸ਼ਿਸ਼ ਕਰੇਗੀ।
ਦਾ ਜਿਹੜਾ ਪ੍ਰੋਗਰਾਮ ਹੈ, ਜਿੱਦਾਂ ਬੰਗਲਾਦੇਸ਼ ਦੇ ਅੰਦਰ ਹਿੰਦੂਆਂ 'ਤੇ ਅੱਤਿਆਚਾਰ ਹੋ ਰਿਹਾ, ਘਰ ਜਿੰਦਾ ਜਲਾਏ ਜਾ ਰਹੇ ਆ, ਉੱਥੇ ਦੇ ਸਾਡੇ ਧਰਮ ਗੁਰੂਆਂ ਨੂੰ ਜੇਲ੍ਹ 'ਚ ਸੁੱਟਿਆ ਜਾ ਰਿਹਾ, ਕੋਈ ਸੁਣਵਾਈ ਨਹੀਂ ਹੋ ਰਹੀ, ਮੰਦਰਾਂ ਨੂੰ ਜਲਾਇਆ ਜਾ ਰਿਹਾ, ਤੋੜਿਆ ਜਾ ਰਿਹਾ, ਮਹਿ- ਮਹਿਲਾਵਾਂ ਦੀ ਦੁਰਗਤੀ ਕੀਤੀ ਜਾਂਦੀ, ਬੱਚਿਆਂ ਨੂੰ ਜਿੰਦਾ ਜਲਾਇਆ, ਇਸ ਤਰ੍ਹਾਂ ਦੇ ਅਨੇਕ ਤਸ਼ੱਦਦ ਦੇ ਵਾਕਿਆਤ ਬੰਗਲਾਦੇਸ਼ 'ਚ ਹੋ ਰਹੇ, ਉਹਦੇ ਖਿਲਾਫ ਪੂਰੇ ਹਿੰਦੁਸਤਾਨ 'ਚ ਇੱਕ ਆਕਰੋਸ਼ ਹੈ। ਹਿੰਦੂ ਸਮਾਜ ਦੇ ਅੰਦਰ, ਸਾਰੇ ਸੰਤ ਸਮਾਜ, ਹਿੰਦੂ ਸਮਾਜ, ਜਨ ਜਨ 'ਚ ਆਕਰੋਸ਼ ਹੈ। ਉਹ ਜਿਹੜਾ ਆਕਰੋਸ਼ ਪੂਰੇ ਹਿੰਦੁਸਤਾਨ 'ਚ ਰੈਲੀਆਂ ਹੋ ਰਹੀਆਂ, ਵਿਰੋਧ ਪ੍ਰਦਰਸ਼ਨ ਹੋ ਰਹੇ, ਉਸੇ ਨੂੰ ਲੈ ਕੇ ਰਾਸ਼ਟਰੀ ਸੰਤ ਸੰਘ ਨੇ, ਵਿਸ਼ਵ ਹਿੰਦੂ ਪਰਿਸ਼ਦ ਨੇ, ਵਿਸ਼ਵ ਹਿੰਦੂ ਪਰਿਸ਼ਦ ਨੇ ਕਾਰਜਕ੍ਰਮ ਆਯੋਜਿਤ ਕੀਤਾ। ਇੱਥੋਂ ਅਸੀਂ ਰੈਲੀ ਨੂੰ ਲੈ ਕੇ ਡੀਸੀ ਦਫ਼ਤਰ ਤੱਕ ਜਾਵਾਂਗੇ। ਜੋ ਮੇਰੇ